ਸਰ, ਜਿਹੜੀ ਅਠਾਈ ਕਿੱਲੇ ਜ਼ਮੀਨ ਸਰ ਵਾਹੀਯੋਗ ਹੈ ਨਾ ਸਰ, ਉਹਦੇ ਵਿੱਚ ਸੌਂਜੀਦਾਰ ਆ ਬਹੁਤ ਜ਼ਿਆਦਾ।
ਉਹਦੇ ਵਿੱਚ ਮਤਲਬ?
ਸੌਂਜੀਦਾਰ। ਸਰ, ਇਹ ਮਾਫੀ ਪਹਿਲਾਂ ਜਦੋਂ ਹਾਥੀ ਵਾਲੇ ਬਾਬੇ ਆਉਂਦੇ ਹੁੰਦੇ ਸੀ ਤੇ ਉਦੋਂ ਇਹ ਮਾਫੀ ਦਿੱਤੀ ਹੋਈ ਲੋਕਾਂ ਨੂੰ।
ਸੌਂਜੀਦਾਰ ਦਾ ਕੀ ਮਤਲਬ?
ਸਰ, ਸੌਂਜੀਦਾਰ, ਮਾਫੀਦਾਰ, ਮਾਲਕਦਾਰ, ਸਰ ਇਹ ਨਾ ਇਹਨਾਂ ਦੀ ਜਿਹੜੀ ਆ ਉਹਨਾਂ ਦੇ ਨਾਂ ਤੇ ਤੁਰੀ ਆਉਂਦੀ ਆ, ਜਿਹੜੇ ਬੰਦੇ ਪਹਿਲਾਂ ਵਾਹੁੰਦੇ ਰਹੇ ਆ। ਤੇ ਉਹ ਜਿਹੜੀ ਜ਼ਮੀਨ ਬੋਲੀ ਤੇ ਦਿੱਤੀ ਜਾਂਦੀ, ਉਹ ਗਿਆਰਾਂ ਕੁ ਕਿੱਲੇ ਬੋਲੀ ਤੇ ਦਿੱਤੀ ਜਾਂਦੀ ਆ, ਧੁਲੇਤੇ ਦੀ ਜਿਹੜੀ ਬੋਲੀ ਤੇ ਦਿੱਤੀ ਜਾਂਦੀ ਆ। ਸਰ, ਇਹ ਅਹ, ਨਿਸ਼ਾਨਦੇਹੀ ਨੂੰ ਬੜੀ ਵਾਰ ਲਿਖ ਚੁੱਕੇ ਹਾਂ, ਸਾਨੂੰ ਡਾਇਰੈਕਟਰ ਸਾਹਿਬ ਨੂੰ ਚਿੱਠੀਆਂ ਆਈਆਂ ਤੇ ਉਹ
ਤੁਸੀਂ ਉੱਥੇ ਜੇਸੀਬੀ ਲਿਜਾ ਕੇ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦਾ ਖਲਾਰਾ ਪਾਇਆ ਨਾ, ਮੈਂ ਤੁਹਾਡੇ ਸਾਰੇ ਪੰਚਾਇਤੀ ਵਿਭਾਗ ਦਾ ਖਲਾਰਾ ਪਾਉਂਗਾ। ਤੁਸੀਂ ਹੁਣ ਜੇਸੀਬੀ ਲੈ ਕੇ ਜਾਇਓ, ਚਾਹੇ ਸੌਂਜੀਦਾਰ ਹੈ, ਚਾਹੇ ਮਾਫੀਦਾਰ ਹੈ, ਚਾਹੇ ਕੋਈ ਹੋਰ ਏਬੀਸੀਡੀ ਹੈ, ਹਰ ਚੀਜ਼ ਦਾ ਖਲਾਰਾ ਪਊਗਾ। ਇਹ ਬੈਠ ਕੇ ਤੁਸੀਂ ਦੇਖਣਾ ਹੀ ਕੀ ਕਰਨਾ ਹੈ, ਕਿੱਦਾਂ ਆਪਣੀ ਇੱਜ਼ਤ ਬਚਾਉਣੀ ਹੈ। ਜਦੋਂ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਨਹੀਂ ਰਹਿਣ ਦਿੱਤੀ ਤੇ ਮੈਂ ਤੁਹਾਡੀ ਇੱਜ਼ਤ ਕਿੱਦਾਂ ਰੱਖ ਰੱਖ ਸਕਦਾ ਹਾਂ? ਦੱਸੋ ਜਰਾ। ਉਹ ਦੇਖ, ਗੁਰੂ ਰਵਿਦਾਸ ਮਹਾਰਾਜ ਲੱਗੇ ਆ, ਤਿੰਨ ਸੌ ਸਾਢੇ ਤਿੰਨ ਸੌ ਕਮਰਾ, ਗਿਆਰਾਂ ਮੰਜ਼ਿਲਾਂ ਦੀ ਬਿਲਡਿੰਗ, ਇੱਕੋ ਹੀ ਕਮਰਾ ਜਿੱਥੇ ਗੁਰੂ ਰਵਿਦਾਸ ਮਹਾਰਾਜ ਲੱਗੇ ਆ, ਜਿੱਥੇ ਭਗਵਾਨ ਵਾਲਮੀਕ ਮਹਾਰਾਜ ਲੱਗੇ ਆ, ਇੱਕੋ ਹੀ ਕਮਰਾ। ਔਰ ਇਸ ਕਮਰੇ ਦੇ ਵਿੱਚ ਵੀ ਜੇ ਅਸੀਂ ਲੜਾਈ ਨਹੀਂ, ਗੁਰੂ ਦੇ ਮਹਾਰਾਜ ਦੀ ਇੱਜ਼ਤ ਮਾਨ ਸਨਮਾਨ ਦੀ ਲੜਾਈ ਲੜਨੀ, ਤਾਂ ਕਿਸ ਕਮਰੇ 'ਚ ਬੈਠ ਕੇ ਲੜਨੀ? ਖਲਾਰਾ ਤੁਸੀਂ ਸ਼ੁਰੂ ਕੀਤਾ ਆ ਤੇ ਇਕੱਠਾ ਮੈਂ ਤੁਹਾਨੂੰ ਕਰਾਉ ਕੇ ਦੱਸੂਗਾ ਕਿੱਦਾਂ ਕਰੀਦਾ ਇਕੱਠਾ। ਤੁਸੀਂ ਦੇਖ ਲਿਓ ਕਿੱਦਾਂ ਬਚਣਾ ਹੈ। ਐਸਡੀਐਮ ਸਾਹਿਬ, ਇਹਨਾਂ ਨੂੰ ਦੇਖ ਲਿਓ, ਜੇ ਬਚਣਾ ਬੁਚਣਾ ਹੋਇਆ ਨਾ ਕਿਸੇ ਤਰੀਕੇ ਨਾਲ ਤੁਸੀਂ ਗੱਲ ਕਰ ਲਿਓ ਬਣਾ ਕੇ।
ਦੇਣਗੇ ਜਵਾਬ ਸਰ ਆਪਣੀ ਕਾਰ।
ਇਹਨਾਂ ਤੇ ਕਾਰਵਾਈਆਂ ਬਣਦੀਆਂ ਸਾਰਿਆਂ ਤੇ, ਇਹਨਾਂ ਤੇ ਪੰਚਾਇਤ ਤੇ ਵੀ ਬਣਦੀ, ਉਹਨਾਂ ਤੇ ਵੀ ਬਣਦੀ। ਤੁਸੀਂ ਦੇਖ ਲਿਓ ਕਿੱਦਾਂ ਕਰਨੀ। ਤੇਈ ਸਤੰਬਰ ਪੜ੍ਹ ਕੇ ਸੁਣਾਓ ਗੱਲਾਂ ਜੀ, ਕਿਹੜੀ ਕਿਹੜੀ।